ਸ਼ਹਿਰ ਧਾਰੀਵਾਲ ਦੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਰਮੇਸ਼ ਮੇਛਾ ਨੇ ਨਗਰ ਕੌਂਸਲ ਧਾਰੀਵਾਲ ਦੀ ਕਾਰਜਕਾਰੀ ਉੱਤੇ ਵੱਡੇ ਨਿਸ਼ਾਨੇ ਸਾਧੇ ਹਨ। ਦੱਸ ਦਈਏ ਕਿ ਨਗਰ ਕੌਂਸਲ ਧਾਰੀਵਾਲ ਦਾ ਪ੍ਰਧਾਨ ਆਮ ਆਦਮੀ ਪਾਰਟੀ ਦੇ ਨਾਲ ਹੀ ਸੰਬੰਧਿਤ ਹੈ, ਜਿਸ ਕਾਰਨ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਵੱਲੋਂ ਨਗਰ ਕੌਂਸਲ ਤੇ ਅਜਿਹਾ ਇਲਜ਼ਾਮ ਲਗਾਉਣਾ ਖਾਸ ਅਹਿਮੀਅਤ ਰੱਖਦਾ ਹੈ। ਪੱਤਰਕਾਰਾਂ ਦੀ ਹਾਜ਼ਰੀ ਵਿੱਚ ਬਲਾਕ ਪ੍ਰਧਾਨ ਰਮੇਸ਼ ਮੇਛਾ ਨੇ ਦੋਸ਼ ਲਾਇਆ ਕਿ ਬੱਸ ਸਟੈਂਡ ਦੇ ਅੰਦਰ ਪਿਛਲੇ 2 ਸਾਲ ਤੋਂ ਨਾਲੇ ਦੀ ਸਫਾਈ ਨਹੀਂ ਹੋ ਰਹੀ, ਜਿਸ ਕਾਰਨ ਜਗ੍ਹਾ ਜਗ੍ਹਾ ਗੰਦਾ ਪਾਣੀ ਫੈਲ ਰਿਹਾ ਹੈ ਅਤੇ ਕੂੜੇ ਦੇ ਢੇਰ ਤਾਂ ਆਮ ਗੱਲ ਹੈ। ਉਹਨਾਂ ਨੇ ਕਿਹਾ ਕਿ ਨਗਰ ਕੌਂਸਲ ਧਾਰੀਵਾਲ ਦੇ ਵਿੱਚ 58 ਦੇ ਕਰੀਬ ਸਫਾਈ ਕਰਮਚਾਰੀ ਹਨ, ਪਰ ਪਤਾ ਨਹੀਂ ਕੌਣ ਕਿੱਥੇ ਕੰਮ ਕਰ ਰਿਹਾ ਹੈ। ਸ਼ਹਿਰ ਵਿੱਚ ਸਫਾਈ ਦਾ ਬਹੁਤ ਮਾੜਾ ਹਾਲ ਹੈ। ਉਹਨਾਂ ਨੇ ਇਹ ਵੀ ਦੋਸ਼ ਲਾਇਆ ਕਿ 50-50 ਰੁਪਏ ਦੀ ਪਰਚੀ ਹਰ ਘਰ ਤੋਂ ਕੱਟੀ ਜਾਂਦੀ ਹੈ। ਉਹਨਾਂ ਨੂੰ ਇਹ ਸਮਝ ਨਹੀਂ ਆ ਰਿਹਾ ਕਿ ਜਦੋਂ ਨਗਰ ਕੌਂਸਲ ਵੱਲੋਂ ਹਾਊਸ ਟੈਕਸ ਲੋਕਾਂ ਤੋਂ ਲਿਆ ਜਾਂਦਾ ਹੈ ਤਾਂ ਫਿਰ ਉਸ ਦੇ ਬਾਵਜੂਦ ਵੀ ਇਹ 50-50 ਰੁਪਏ ਦੀ ਪਰਚੀ ਕਿਉਂ ਕੱਟੀ ਜਾ ਰਹੀ ਹੈ। ਇਸ ਸੰਬੰਧੀ ਜਦੋਂ ਨਗਰ ਕੌਂਸਲ ਧਾਰੀਵਾਲ ਦੇ ਸੈਨੇਟਰੀ ਇੰਸਪੈਕਟਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਨਾਲੇ ਦੇ ਵਿੱਚ ਲਿਫਾਫੇ ਆਉਣ ਕਾਰਨ ਬਲਾਕੇਜ ਆ ਗਈ ਸੀ, ਜਿਸ ਨੂੰ ਜਲਦੀ ਹੀ ਠੀਕ ਕਰਵਾਇਆ ਜਾ ਰਿਹਾ ਹੈ। ਪਰਚੀਆਂ ਜੋ 50-50 ਰੁਪਏ ਦੀਆਂ ਲੋਕਾਂ ਦੀਆਂ ਕੱਟੀਆਂ ਜਾ ਰਹੀਆਂ, ਉਸ ਸੰਬੰਧ ਵਿੱਚ ਉਹਨਾਂ ਨੇ ਕਿਹਾ ਕਿ ਇਸ ਦਾ ਹਾਊਸ ਵਿੱਚ ਮਤਾ ਪਾਸ ਕੀਤਾ ਗਿਆ ਹੈ ਔਰ ਕਾਨੂੰਨ ਦੇ ਦਾਇਰੇ ਅਨੁਸਾਰ ਹੀ ਅਸੀਂ ਲੋਕਾਂ ਤੋਂ 50-50 ਰੁਪਏ ਲੈ ਰਹੇ ਹਾਂ। ਸੈਨੇਟਰੀ ਇੰਸਪੈਕਟਰ ਨੇ ਇਹ ਵੀ ਕਿਹਾ ਕਿ ਸ਼ਹਿਰ ਵਿੱਚ ਸਫਾਈ ਵਿਵਸਥਾ ਬਿਲਕੁਲ ਠੀਕ ਹੈ।
ਮੈਂ ਬਲਾਕ ਪ੍ਰਧਾਨ ਧਾਰੀਵਾਲ ਤੋਂ ਆਮ ਆਦਮੀ ਪਾਰਟੀ ਰਮੇਸ਼ ਚੰਦ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਆਹ ਬੱਸ ਸਟੈਂਡ ਧਾਰੀਵਾਲ ਦੇ ਵਿੱਚ ਬਣਿਆ, ਜਿੱਥੇ ਆਮ ਸਵਾਰੀ ਤੇ ਆਮ ਪਬਲਿਕ ਜਿਹੜੀ ਆ ਗੁਜ਼ਰਦੀ ਰੋਜ਼। ਇੱਥੇ ਡੇਢ ਮਹੀਨਾ ਕਰੀਬ, ਡੇਢ ਮਹੀਨੇ ਪਹਿਲਾਂ ਤੋਂ ਅਸੀਂ ਕਹਿ ਰਹੇ ਹਾਂ ਕਿ ਪਾਣੀ ਓਵਰਫਲੋ ਹੋ ਰਿਹਾ ਆ, ਵੀ ਇਹਦਾ ਕੋਈ ਇੰਤਜ਼ਾਮ ਕੀਤਾ ਜਾਏ। 20 ਰੁਪਈਆ ਜਿਹੜੀ ਆ ਬੱਸ ਵਾਲੇ ਕੋਲ ਅੱਡਾ ਫੀਸ ਲਈ ਜਾ ਰਹੀ ਆ। ਕੋਈ ਇੱਥੇ ਕੋਈ ਸਾਧਨ ਨਹੀਂ ਆ, ਕੋਈ ਪ੍ਰੋਬਲਮ ਮਤਲਬ ਹੱਲ ਨਹੀਂ ਹੋਣ ਡੇ ਔਰ ਕੋਈ ਵੀ ਮਸਲਾ ਨਹੀਂ ਹੱਲ ਹੋਣ ਡਿਆ। ਬੜੀ ਸ਼ਰਮ ਦੀ ਗੱਲ ਆ। ਆਹ ਵੇਖੋ ਤੁਸੀਂ, ਆਹ ਵੇਖੋ, ਆਹ ਨਾਲਿਆਂ ਦੇ ਹਾਲ, ਆਹ ਕੀ ਬਣਿਆ ਫਿਰਦਾ। ਇਹ ਗੰਦਗੀ ਆ, ਇਹ ਗੰਦਗੀ ਫੈਲਣ ਦੇ ਨਾਲ ਵੇਖੋ ਆਹ ਭਰੇ ਪਏ ਆ। ਇਹ ਇੰਨੀ ਗੰਦਗੀ ਆ ਫੈਲਣ ਡਈ ਆ, ਇਹਦੇ ਨਾਲ ਬਿਮਾਰੀਆਂ ਦਾ ਖਤਰਾ ਆ। ਔਰ ਕੋਈ ਨਾ ਕੋਈ ਜਿੰਨਾ ਚਿਰ ਮਹਾਂਮਾਰੀ ਕੋਈ ਨਾ ਫੈਲੂਗੀ, ਓਨਾ ਚਿਰ ਜਿਹੜਾ ਪ੍ਰਸ਼ਾਸਨ ਹਰਕਤ 'ਚ ਨਹੀਂ ਆਉਂਦਾ। ਸਾਨੂੰ ਬੜੀ ਸ਼ਰਮ ਦੇ ਨਾਲ ਕਹਿਣਾ ਪੈਂਦਾ ਕਿ ਇਹ ਜਿਹੜਾ ਆ
ਜੀ ਭਾਜੀ।
ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਆ, ਜਾਣ ਬੁੱਝ ਕੇ ਸਾਡੀ ਸਰਕਾਰ ਦੇ ਉਲਟ ਚੱਲਣ ਡੇ ਆ ਤੇ ਇਹ ਗੰਦਗੀ ਦੇ ਢੇਰ ਲੱਗੇ ਹੋਏ ਆ। ਕਮੇਟੀ ਘਰ 'ਚ ਤਕਰੀਬਨ ਕੋਈ 58 ਤੋਂ 60 ਮੁਲਾਜ਼ਮ ਆ ਸਫਾਈ ਵਾਲੇ, ਪਤਾ ਨਹੀਂ ਕਿਹੜਾ ਕਿੱਥੇ ਕੰਮ ਕਰਨ ਡੇ ਆ। ਕੋਈ ਸਫਾਈ ਦਾ ਮੰਦਾ ਹਾਲ ਆ। ਫੱਜੀਪੁਰ ਚੌਂਕ ਚਲ ਜਾਓ, ਮਾਡਲ ਟਾਊਨ ਚਲ ਜਾਓ, ਬੇਦੀ ਕਲੋਨੀ ਚਲ ਜਾਓ, ਪੂਰੇ ਨਾਲੇ ਭਰੇ ਆ, ਕੋਈ ਸਫਾਈ ਨਹੀਂ ਆ, ਕੋਈ ਗੱਲਬਾਤ ਨਹੀਂ ਚੱਲਣ ਡਈ। ਆਹ ਵੇਖੋ ਜੀ, ਇੱਕ ਘਰ ਘਰ ਕੂੜਾ ਚੁੱਕਣ ਦੀ ਇੱਕ ਇਹਨਾਂ ਨੇ ਨਾ ਆਹ ਪਰਚੀ ਦੇ ਕੱਟੀ ਆ, ਇਹ ਮੇਰੇ ਹੱਥ, ਮੇਰੇ ਨਾਂ ਤੇ ਕੱਟੀ, ਮੇਰੇ ਘਰ ਵੀ।
ਇਹ ਸਿਰਫ ਇੱਕ ਵਾਰੀ ਕੱਟੀ ਆ, ਹਰ ਮਹੀਨੇ 50 ਰੁਪਏ ਪਰ ਘਰ ਕੋਲੋਂ ਲੈਣ ਡੇ ਆ, ਜਦ ਕਿ ਪ੍ਰਾਪਰਟੀ ਟੈਕਸ ਲਿਆ ਜਾਂਦਾ, ਉਹਦੇ ਵਿੱਚ ਬਿਜਲੀ, ਸਟਰੀਟ ਲਾਈਟ ਤੇ ਸਫਾਈ ਜਿਹੜੀ ਆ, ਉਹਦੀ ਜ਼ਿੰਮੇਵਾਰੀ ਨਗਰ ਕੌਂਸਲ ਦੀ ਬਣਦੀ ਆ। ਇਹ ਬਿਲਕੁਲ ਹੇਰਾਫੇਰੀਆਂ ਚੱਲਣ ਡੀਆਂ ਨੇ। ਇਹਦੀ ਜਾਂਚ ਹੋਣੀ ਚਾਹੀਦੀ ਆ ਹਾਈ ਲੈਵਲ ਤੱਕ ਤੇ ਜਿਹੜੇ ਦੋਸ਼ੀ ਅਧਿਕਾਰੀ ਆ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਸ਼ਹਿਰ ਧਾਰੀਵਾਲ ਦੇ ਵਿੱਚ ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਆ, ਗੰਦਗੀ ਜਿਹੜੀ ਬਹੁਤ ਫੈਲੀ ਹੋਈ ਆ। ਇੱਧਰ ਮਿਲਕ ਵਾਟਰ ਵੇਖ ਲਓ, ਉੱਥੇ ਵੀ ਗੰਦਗੀ ਦਾ ਢੇਰ ਤੇ ਨਸ਼ੇੜੀਆਂ ਦੇ ਅੱਡੇ ਬਣੇ ਆ। ਤੇ ਬਾਕੀ ਜਿਹੜਾ ਨਗਰ ਕੌਂਸਲ ਦੇ ਅੰਦਰ ਜੋ ਸਫਾਈ ਕਰਨ ਵਾਸਤੇ ਜੋ ਲਿਆਂਦੇ ਸੀ ਈ ਰਿਕਸ਼ੇ ਵੀ, ਉਹ ਵੀ ਖਰਾਬ ਪਏ ਆ। ਉਹਨਾਂ ਨੂੰ ਵੀ ਹੋਰ ਖਰਾਬ ਕਰਨ ਦੀ ਮਤਲਬ ਉਹਨਾਂ ਨੂੰ ਖੁੱਡੇ ਲਾਈਨ ਲਾਇਆ ਹੋਇਆ। ਨਗਰ ਕੌਂਸਲ ਧਾਰੀਵਾਲ ਦੇ ਜੋ ਉੱਚ ਅਧਿਕਾਰੀ ਆ, ਉਹ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੇ। ਸਰ, ਹਰ ਕੋਈ ਚੀਜ਼ ਹੈਗੀ ਹੈ, ਮੁਲਾਜ਼ਮ ਹੈਗੇ ਆ, ਸਮਾਨ ਹੈਗਾ ਤੇ ਸਫਾਈ ਕਿਉਂ ਨਹੀਂ ਹੋ ਰਹੀ? ਇਹ ਜਾਣ ਬੁੱਝ ਕੇ ਸਾਡੀ ਸਰਕਾਰ ਨੂੰ ਬਦਨਾਮ ਕਰਨ ਤੇ ਤੁਰੇ ਹੋਏ ਆ। ਨਹੀਂ ਸਰਕਾਰ ਕੋ ਮੈਂ ਤੇ ਹੁਣ ਜਿਹੜੀ ਆ ਇਸ ਬਾਰੇ ਜਿਹੜੀ ਆ ਰਿਟਨ ਚਿੱਠੀ ਜਿਹੜੀ ਸ਼ਿਕਾਇਤ ਪਾ ਕੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਤੇ ਲੋਕਲ ਬਾਡੀ ਮੰਤਰੀ ਨੂੰ ਸ਼ਿਕਾਇਤ ਭੇਜਾਂਗਾ, ਕਿਉਂਕਿ ਇਹ ਸਾਡੀ ਸਰਕਾਰ ਜਿਹੜੀ ਆ, ਇਹ ਹਰ ਪਾਸੇ ਜਿਹੜੀ ਹਰ ਵਰਗ ਨੂੰ ਜਿਹੜੀ ਆ ਉਹ ਸਹੀ ਕੰਮ ਦੇਣਾ ਚਾਹੁੰਦੀ ਆ। ਇਸ ਕਰਕੇ ਮੈਂ ਇਹਦੀ ਸ਼ਿਕਾਇਤ ਲਿਖ ਕੇ ਤੇ ਅਪੀਲ ਵੀ ਕਰਾਂਗਾ, ਇਹ ਜਿਹੜਾ ਕੰਟਰੋਲ ਕੀਤਾ ਜਾਏ।
ਮੈਂ ਪ੍ਰੀਤਮ ਸਿੰਘ ਭੱਟੀ, ਧਾਰੀਵਾਲ ਦੇ ਅਸੀਂ ਨਗਰ ਨਿਵਾਸੀ ਹਾਂ ਤੇ ਸਾਡੀ ਬੱਸ ਸਟੈਂਡ ਦੇ ਵਿੱਚ ਸਾਡੀ ਦੁਕਾਨ ਆ, ਠੀਕ ਆ। ਤੇ ਇੱਥੇ ਗੋਡੇ ਗੋਡੇ ਗੰਦਗੀ ਦੇ ਢੇਰ ਜਿਹੜੇ ਆ ਉਹ ਲੱਗੇ ਰਹਿੰਦੇ, ਹਰ ਵੇਲੇ ਲੱਗੇ ਰਹਿੰਦੇ ਆ। ਤੇ ਗੰਦਾ ਨਾਲਾ ਜਿਹੜਾ ਲਾਗੋਂ ਦੀ ਲੰਘਦਾ, ਜਿਹਨੂੰ ਕਦੀ ਕਿਸੇ ਸਫਾਈ ਨਹੀਂ ਕੀਤੀ। ਆਹ ਨਾਲਾ ਗੰਦਾ, ਜਿਹਦੀ ਕਦੀ ਕਿਸੇ ਨੇ ਸਫਾਈ ਜਿਹੜੀ ਅੱਜ ਤੱਕ ਨਹੀਂ ਕੀਤੀ।
ਹਾਂਜੀ ਸਰ, ਦੱਸ ਦਿਓ ਕਦੋਂ ਦਾ ਇੱਦਾਂ ਗੰਦ ਪਿਆ ਦਾ ਜੀ?
ਇਹ ਇਹ ਕਰੀਬ ਕਰੀਬ 2 ਸਾਲ ਤੋਂ ਇਸ ਤਰ੍ਹਾਂ ਦਾ ਹਾਲ ਹੀ ਹੈ, ਤੇ ਕਦੀ ਕਿਸੇ ਨੇ ਸਫਾਈ ਨਹੀਂ ਨਾਲੇ ਦੀ ਕੀਤੀ। ਇਸ ਤਰ੍ਹਾਂ ਹੀ ਚੱਲ ਰਿਹਾ, ਨਾ ਇਹਨਾਂ ਕੋਲ ਸਫਾਈ ਹੋਈ ਆ ਨਗਰ ਕੌਂਸਲ ਕੋਲੋਂ, ਠੀਕ ਆ। ਇਸ ਤੋਂ ਪਹਿਲਾਂ ਬਾਥਰੂਮਾਂ ਦੀ ਸਫਾਈ ਭਗਤ ਪੂਰਨ ਸਿੰਘ ਸੁਸਾਇਟੀ ਕਰਦੀ ਸੀਗੀ, ਪਰ ਨਗਰ ਕੌਂਸਲ ਨੂੰ ਉਹ ਕੰਮ ਪਸੰਦ ਨਹੀਂ ਆਇਆ ਤੇ ਉਹਨਾਂ ਨੂੰ ਉੱਥੇ ਜਿਹੜੇ ਬੱਸ ਸਟੈਂਡ ਤੇ ਬਾਥਰੂਮ ਆ, ਉਹਨਾਂ ਨੂੰ ਜਿੰਦਰੇ ਵੱਜੇ ਆ। ਜਦੋਂ ਲੋਕਾਂ ਦੀਆਂ ਲੇਡੀਜ਼ ਆਉਂਦੀਆਂ ਨੇ ਬਾਥਰੂਮ ਜਾਣ ਵਾਸਤੇ ਤੇ ਉਹਨਾਂ ਨੂੰ ਕੋਈ ਜਗ੍ਹਾ ਨਹੀਂ ਲੱਭ ਰਹੀ ਹੁੰਦੀ। ਬੱਸਾਂ ਵਾਲੇ ਪਰੇਸ਼ਾਨ ਹੁੰਦੇ ਆ ਵੀ ਮਤਲਬ ਕੋਈ ਬਾਥਰੂਮ ਬੱਸ ਸਟੈਂਡ ਦੇ ਵਿੱਚ ਹੈ ਨਹੀਂ, ਠੀਕ ਹੈ। ਅਸੀਂ ਮੰਗ ਕਰਦੇ ਹਾਂ ਕਿ ਮਤਲਬ ਵੀ ਇਹ ਘੱਟੋ ਘੱਟ ਇਹਦੀ ਸਫਾਈ ਤੇ ਜ਼ਰੂਰ ਹੋਣੀ ਚਾਹੀਦੀ ਆ, ਨਾਲਾ ਠੀਕ ਕਰਕੇ ਬਣਾਇਆ ਜਾਵੇ ਤੇ ਬਾਥਰੂਮਾਂ ਨੂੰ ਚਾਲੂ ਕੀਤਾ ਜਾਵੇ।
ਮੈਂ ਸੰਜੀਵ ਸੋਨੀ, ਸੈਨੇਟਰੀ ਇੰਸਪੈਕਟਰ, ਨਗਰ ਕੌਂਸਲ ਧਾਰੀਵਾਲ। ਇਹ ਜਿਹੜੀ ਬਲੌਕੇਜ ਦੀ ਗੱਲ ਕੀਤੀ ਇਹਨਾਂ ਨੇ ਬੱਸ ਸਟੈਂਡ ਦੀ, ਇਹ ਟੈਂਪਰੇਰੀ ਬਲੌਕੇਜ ਸੀਗੀ, ਕੋਈ ਪਲਾਸਟਿਕ ਦਾ ਲਿਫਾਫਾ ਜਾ ਕੇ ਅੜ ਗਿਆ ਸੀਗਾ, ਉਹਦੇ ਕਰਕੇ ਪਾਣੀ ਨੇ ਬੈਕ ਮਾਰਤਾ। ਇਹ ਆਪਾਂ ਸਵੇਰ ਦੀ ਬਲੌਕੇਜ ਜਿਹੜੀ ਆ, ਇਹ ਖੁਲਵਾਤੀ ਆ, ਪਾਣੀ ਸਵੇਰ ਦਾ ਹੀ ਚੱਲ ਪਿਆ ਵਾ। ਹੋਰ ਬਾਕੀ ਸ਼ਹਿਰ 'ਚ ਕੂੜੇ ਦੀ ਗੱਲ ਆ, ਕਿਤੇ ਵੀ ਨਹੀਂ, ਰੋਜ਼ ਦੇ ਰੋਜ਼ ਨਗਰ ਕੌਂਸਲ ਦੇ ਸਫਾਈ ਕਰਮਚਾਰੀ ਪੂਰੇ ਸ਼ਹਿਰ ਨੂੰ ਆਪਾਂ ਜ਼ੋਨ ਬਣਾ ਕੇ ਵੰਡਿਆ ਹੋਇਆ ਵਾ।
ਪੂਰੇ ਸ਼ਹਿਰ ਦੇ ਸਫਾਈ ਕਰਮਚਾਰੀ ਜਿਹੜੇ ਆ, ਉਹ ਸ਼ਹਿਰ 'ਚ ਪੂਰਾ ਕੂੜਾ ਘਰੋਂ ਘਰੋਂ ਕਲੈਕਟ ਕਰਕੇ, ਜਿਹੜੇ ਕੋਈ ਇੱਕ ਦੋ ਪੁਆਇੰਟਾਂ ਦੇ ਬਾਹਰ ਕੂੜਾ ਆਉਂਦਾ ਵਾ, ਜਿਹੜੇ ਲੋਕ ਸੁੱਟ ਜਾਂਦੇ ਨੇ, ਉਹਨੂੰ ਵੀ ਸਫਾਈ ਕਰਮਚਾਰੀ ਜਿਹੜੇ ਸਾਡੇ ਟਰਾਲੀ ਵਾਲੇ ਆ ਜਾਂ ਈ ਰਿਕਸ਼ਾ ਵਾਲੇ ਆ ਜਾਂ ਸਾਡੇ ਕੋਲ ਟਾਟਾ ਏਸ ਵਾਲੇ ਆ, ਉਹ ਚੁੱਕ ਲੈਂਦੇ ਆ। ਕੋਈ ਵੀ ਕੂੜੇ ਦਾ ਸ਼ਹਿਰ 'ਚ ਇੱਕ ਵੀ ਢੇਰ ਕਿਤੇ ਵੀ ਨਹੀਂ ਲੱਗਾ ਹੋਇਆ ਤੇ ਨਾ ਲੱਗੇਗਾ। ਇਹਦੇ ਵਾਸਤੇ ਇਹ ਆ ਜੀ, ਅੱਜ ਵੀ ਨਗਰ ਕੌਂਸਲ ਵੱਲੋਂ ਜਿਹੜਾ ਵਾ ਪੁਲਿਸ ਸਟੇਸ਼ਨ ਧਾਰੀਵਾਲ ਵਿੱਚ ਕੰਪਲੇਂਟ ਕੀਤੀ ਗਈ ਆ ਵੀ ਅੱਠ ਟੂਟੀਆਂ, ਵਾਸ਼ ਬੇਸਿਨ ਦਾ ਸ਼ੀਸ਼ਾ, ਵਾਸ਼ ਬੇਸਿਨ ਤੇ ਲਾਈਟ ਦਾ ਕਾਫੀ ਸਮਾਨ ਜਿਹੜਾ ਵਾ ਚੋਰਾਂ ਵੱਲੋਂ ਚੋਰੀ ਕੀਤਾ ਗਿਆ ਵਾ। ਉਹਦੀ ਅੱਜ ਵੀ ਅਸੀਂ ਪੁਲਿਸ ਸਟੇਸ਼ਨ ਵਿੱਚ ਕੰਪਲੇਂਟ ਕੀਤੀ ਆ ਤੇ ਇਹਦਾ ਐਸਟੀਮੇਟ ਬਣਾ ਕੇ 10 ਲੱਖ ਰੁਪਈਏ ਦਾ ਸਰਕਾਰ ਨੂੰ ਭੇਜਿਆ ਵਾ। ਇਹ ਇਹਦਾ ਸਾਰਾ ਅੰਦਰੋਂ ਰੈਨੋਵੇਟ ਹੋਣ ਵਾਲਾ ਵਾ। ਜਦੋਂ ਵੀ ਇਹ ਸਾਨੂੰ ਫੰਡ ਪ੍ਰਾਪਤ ਹੋ ਜਾਣਗੇ, ਇਹਨੂੰ ਰੈਨੋਵੇਟ ਕਰਾ ਕੇ ਜਨਤਾ ਵਾਸਤੇ ਖੋਲ੍ਹ ਦਿੱਤਾ ਜਾਏਗਾ।
ਇਹਦਾ ਮੁੱਦਾ ਕੀ ਹੈ ਸਰ?
ਸਰ, ਉਹ ਯੂਜ਼ਰ ਚਾਰਜਿਸ ਆ, ਜਿਹੜਾ ਹਰ ਘਰ ਚੋਂ ਇੱਕ ਕੂੜਾ ਕਲੈਕਟ ਕਰਦੇ ਆ, ਉਹ ਯੂਜ਼ਰ ਚਾਰਜਿਸ ਆ। ਉਹ 50 ਰੁਪਏ ਦੀ ਉੱਥੋਂ ਫੀਸ ਲਿਆ ਕੇ ਬਾਅਦ ਚ ਉਹਨੂੰ ਕੰਪਿਊਟਰ 'ਚ ਪਰਚੀ ਕੱਟ ਕੇ ਨਗਰ ਕੌਂਸਲ ਦੇ ਖਾਤੇ ਵਿੱਚ ਜਮ੍ਹਾਂ ਕਰਵਾਇਆ ਜਾਂਦਾ ਵਾ। ਇਹਦੇ ਵਿੱਚ ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ। ਇੱਕ ਮੈਂ ਸਮੂਹ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਅਸੀਂ ਛੁੱਟੀ ਵਾਲੇ ਦਿਨ ਐਤਵਾਰ ਵੀ ਜਿਹੜਾ ਕੂੜੇ ਦਾ ਕਿਤੇ ਵੀ ਢੇਰ ਨਹੀਂ ਲੱਗਣ ਦਿੰਦੇ। ਸਾਡੇ ਜਿਹੜੇ ਸਫਾਈ ਕਰਮਚਾਰੀ ਬਹੁਤ ਮਿਹਨਤੀ ਆ, ਉਹ ਐਤਵਾਰ ਵਾਲੇ ਦਿਨ ਵੀ ਸ਼ਹਿਰ ਵਿੱਚੋਂ ਕੂੜਾ ਕਲੈਕਟ ਕਰਦੇ ਆ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵਾਂ ਵੀ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਿੱਚ ਨਗਰ ਕੌਂਸਲ ਧਾਰੀਵਾਲ ਦਾ ਸਹਿਯੋਗ ਦੇਣ ਤੇ ਜੇ ਕਿਤੇ ਵੀ ਕੋਈ ਵੀ ਇਹੋ ਜਿਹੀ ਨਿੱਕੀਆਂ ਮੋਟੀਆਂ ਕੋਈ ਟੈਂਪਰੇਰੀ ਬਲੋਕੇਜ, ਕੋਈ ਕਿਤੇ ਕੂੜਾ ਸੁੱਟ ਜਾਣਾ ਕਿਸੇ ਦਾ, ਇਹੋ ਜਿਹੀ ਕਿਸੇ ਦੀ ਪ੍ਰੋਬਲਮ ਧਿਆਨ ਚ ਆਉਂਦੀ ਆ ਤਾਂ ਨਗਰ ਕੌਂਸਲ ਨਾਲ ਸਾਡੇ ਨਾਲ ਸੰਪਰਕ ਕਰਕੇ ਅਸੀਂ ਇਮੀਡੀਏਟਲੀ ਉਹਦੇ ਤੇ ਐਕਸ਼ਨ ਲੈ ਕੇ ਉਹਤੇ ਕੰਮ ਕਰਾਇਆ ਕਰਾਂਗੇ।